ਦੋਸਤੋ, ਪਿਛਲੀ ਸਰਕਾਰ ਸਮੇਂ ਮੁੱਖ ਮੰਤਰੀ ਹੁੰਦਿਆਂ ਚਰਨਜੀਤ ਸਿੰਘ ਚੰਨੀ ਨੇ ਰਵਾਇਤੀ ਕੰਮਾਂ ਦੇ ਵਿੱਚ ਹਿੱਸਾ ਲੈ ਕੇ ਅਜਿਹਾ ਕਰਕੇ ਕੁਝ ਵਿਖਾਇਆ ਕਿ ਉਹ ਆਮ ਲੋਕਾਂ ਵਿੱਚ ਕਿਵੇਂ ਵਿਚਰ ਸਕਦੇ ਹੈ, ਕਿਵੇਂ ਉਹਨਾਂ ਨੇ ਇਹ ਪੇਸ਼ ਕੀਤਾ ਕਿ ਉਹਨਾਂ ਨੂੰ ਮੰਜਾ ਬੁਣਨਾ ਆਉਂਦਾ, ਉਹਨਾਂ ਨੂੰ ਬੱਕਰੀ ਚੋਣੀ ਆਉਂਦੀ, ਤਰ੍ਹਾਂ ਤਰ੍ਹਾਂ ਦੇ ਉਹਨਾਂ ਨੇ ਅਜਿਹੇ ਕੰਮ ਕਰਕੇ ਵਿਖਾਏ ਜਿਸ ਦਾ ਪ੍ਰਭਾਵ ਆਮ ਲੋਕਾਂ ਤੇ ਉਸ ਸਮੇਂ ਬੜਾ ਪਿਆ ਕਿ ਕਿਵੇਂ ਉਹ ਆਮ ਲੋਕਾਂ ਵਿੱਚ ਵਿਚਰੇ। ਕਿਉਂਕਿ ਇਸ ਤੋਂ ਪਹਿਲਾਂ ਚਾਹੇ ਗੱਲ ਕਰ ਲਈਏ ਕੈਪਟਨ ਅਮਰਿੰਦਰ ਸਿੰਘ ਦੀ, ਚਾਹੇ ਪ੍ਰਕਾਸ਼ ਸਿੰਘ ਬਾਦਲ ਹੋਣਾ ਦੀ, ਉਹਨਾਂ ਨੇ ਮੁੱਖ ਮੰਤਰੀ ਹੁੰਦਿਆਂ ਆਮ ਲੋਕਾਂ ਤੋਂ ਦੂਰੀ ਬਣਾ ਕੇ ਰੱਖੀ। ਮਹਿਲਾਂ ਵਿੱਚ ਰਹਿਣ ਵਾਲੇ ਕੈਪਟਨ ਅਮਰਿੰਦਰ ਸਿੰਘ, ਜਿਨ੍ਹਾਂ ਨਾਲ ਆਮ ਲੋਕਾਂ ਨੂੰ ਉਹਨਾਂ ਨੇ ਕਦੀ ਵੀ ਨੇੜਿਓਂ ਨਹੀਂ ਉਹਨਾਂ ਨੂੰ ਦੇਖਿਆ ਗਿਆ, ਜਦੋਂ ਕਿ ਪ੍ਰਕਾਸ਼ ਸਿੰਘ ਬਾਦਲ ਭਾਵੇਂ ਸੰਗਤ ਦਰਸ਼ਨ ਦੌਰਾਨ ਇਹ ਆਖਦੇ ਰਹੇ ਕਿ ਉਹ ਆਮ ਲੋਕਾਂ ਦੇ ਨੇੜੇ ਨੇ, ਪਰ ਚਰਨਜੀਤ ਸਿੰਘ ਚੰਨੀ ਨੇ ਇਹਨਾਂ ਸਰਮਾਏਦਾਰ ਮੁੱਖ ਮੰਤਰੀਆਂ ਦੇ ਮੁਕਾਬਲੇ ਆਮ ਘਰ ਦਾ, ਗਰੀਬ ਘਰ ਦਾ ਹੋਣ ਦੇ ਨਾਲ ਨਾਲ ਉਹਨਾਂ ਨੇ ਆਮ ਲੋਕਾਂ ਦੇ ਵਿੱਚ ਵਿਚਰ ਕੇ ਦਿਖਾ ਲਿਆ। ਤੇ ਅੱਜ ਕੱਲ੍ਹ ਉਹ ਨੇ ਜਲੰਧਰ ਤੋਂ ਲੋਕ ਸਭਾ ਹਲਕਾ ਤੋਂ ਕਾਂਗਰਸ ਦੇ ਉਮੀਦਵਾਰ, ਤੇ ਅੱਜ ਨਕੋਦਰ ਹਲਕੇ ਦੇ ਪਿੰਡ ਬਿੱਲੀ ਚਾਹਰਮੀ ਦੇ ਵਿੱਚ ਉਹ ਆਮ ਲੋਕਾਂ ਨਾਲ ਇੱਕ ਸੱਥ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਉਹ ਤਾਸ਼ ਖੇਡ ਰਹੇ ਆ। ਇੱਥੇ ਉਹਨਾਂ ਨੇ ਤਾਸ਼ ਖੇਡ ਕੇ ਸੀਪ ਦੀ ਬਾਜੀ ਲਾਈ ਤੇ ਸੀਪ ਐਂਡ ਵਿੱਚ ਜਿੱਤ ਕੇ ਉਹਨਾਂ ਨੇ ਬਾਜੀ ਜਿਹੜੀ ਆ ਉਹ ਇਹਨਾਂ ਤਾਸ਼ ਦੇ ਖਿਡਾਰੀਆਂ ਨੂੰ ਦਿਖਾਈ ਹੈ। ਤੇ ਆਓ ਦੋਸਤੋ, ਤੁਹਾਨੂੰ ਪੂਰੀ ਵੀਡੀਓ ਦਿਖਾਉਂਦੇ ਆ ਤੇ ਇੱਥੇ ਨਾਲ ਹੀ ਦੱਸਣਾ ਚਾਹਾਂਗੇ ਕਿ ਚੰਨੀ ਹੁਣਾਂ ਨੇ ਇੱਥੇ ਇਹਨਾਂ ਲੋਕਾਂ ਨਾਲ ਅੱਜ ਤਾਸ਼ ਖੇਡ ਕੇ ਵਿਖਾਇਆ ਕਿ ਕਿਵੇਂ ਉਹ ਆਮ ਲੋਕਾਂ ਨਾਲ ਵਿਚਰਦੇ ਨੇ, ਕਿਵੇਂ ਮੁੱਖ ਮੰਤਰੀ ਹੁੰਦਿਆਂ ਉਹਨਾਂ ਨੇ ਪਹਿਲਾਂ ਵੀ ਇਹਨਾਂ ਰਵਾਇਤੀ ਕੰਮਾਂ ਦੇ ਵਿੱਚ ਹਿੱਸਾ ਲਿਆ। ਅੱਜ ਮੁੜ ਜਿੱਥੇ ਇੱਕ ਪਾਸੇ ਚੋਣ ਸਰਗਰਮੀ ਜ਼ੋਰਾਂ ਤੇ ਹੈ, ਉੱਥੇ ਚੰਨੀ ਹੁਣਾਂ ਨੇ ਅੱਜ ਪਿੰਡ ਬਿੱਲੀ ਚਾਹਰਮੀ ਦੇ ਵਿੱਚ ਆਪਣੇ ਸਾਥੀਆਂ ਨਾਲ ਇਸ ਸੱਥ ਵਿੱਚ ਤੁਸੀਂ ਵੇਖ ਰਹੇ ਹੋ ਉਹ ਤਾਸ਼ ਖੇਡ ਰਹੇ ਨੇ। ਤਾਸ਼ ਦੀ ਬਾਜੀ ਦੇ ਵਿੱਚ ਆਖਰ ਦੇ ਵਿੱਚ ਚੰਨੀ ਨੇ ਇਹਨਾਂ ਆਪਣੇ ਨਾਲ ਖੇਡ ਰਹੇ ਖਿਡਾਰੀਆਂ ਨੂੰ ਸੀਪ ਲਗਾ ਕੇ ਕਿਵੇਂ ਜਿੱਤ ਪ੍ਰਾਪਤ ਕੀਤੀ, ਆਓ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ।
ਤੇ ਸਾਰੇ ਜਾਂਦੇ ਨੇ। ਨਹੀਂ।
ਅੰਕ ਤਾਂ ਭੱਜ ਕੇ ਪੈਂਦਾ। ਗੇਮ ਹੀ ਬਾਲੀ ਵਧੀਆ ਹੈਗਾ। ਉਹਦਾ ਵੀ ਜਾਣਾ ਹੀ ਹੈ, ਜਾਣਾ। ਲੇਟ ਹੋ ਗਿਆ।
ਕੋਈ ਵੀ ਕੀਤਾ ਨਾ।
ਸਹੀ ਆ, ਸਹੀ ਹੈ।
ਸਕੀਮ ਲੱਗੀ।
ਧੰਨਵਾਦ ਬਈ, ਧੰਨਵਾਦ।
ਮੈਂ ਬਣਾਇਆ ਵਾ, ਹੁਣ ਮੇਰਾ ਬਣਾਇਆ, ਮੈਨੂੰ ਚੱਕਣਾ ਹੀ ਪੈਣਾ ਵਾ। ਇਹਨਾਂ ਨੇ ਜਿਤਾਤਾ ਜੀ ਤੁਹਾਨੂੰ।
ਹਾਂਜੀ, ਜਿੱਤ ਗਏ।
ਇਹਨਾਂ ਨੇ ਜਿਤਾਣਾ।
ਮੇਰਾ ਵੀਰ।
ਹੁਣ ਜਿਸ ਤਰ੍ਹਾਂ ਮੈਨੂੰ ਗੇਮ ਜਿਤਾਈ, ਇਸ ਤਰ੍ਹਾਂ ਜਿਤਾਉਣਾ।
ਠੀਕ ਹੈ ਜੀ, ਠੀਕ ਹੈ। ਘਰ ਘਰ।
ਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।